ਸਾਬ ਅੱਜ ਸੁਖਵੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਜੀ ਕਿਵੇਂ ਦੇਖੋ ਕੋ ਪਹਿਲਾਂ ਤਾਂ ਮੈਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਚਲੋ ਭਾਵੇਂ ਲੇਟ ਹੋਇਆ ਪਰ ਜੋ ਲੋਕਾਂ ਦੀਆਂ ਭਾਵਨਾਵਾਂ ਸੀ ਜਿਹੜੇ ਅਕਾਲੀ ਦਲ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਅਕਾਲੀ ਦਲ ਦਾ ਦਰਦ ਰੱਖਣ ਵਾਲੇ ਨੇ ਉਹਨਾਂ ਨੂੰ ਜੀ ਵੀ ਸੁਖਵੀਰ ਸਿੰਘ ਬਾਦਲ ਕੁਝ ਸਮੇਂ ਲਈ ਪਿੱਛੇ ਹਟਣ ਤੇ ਦੁਬਾਰੇ ਜਿਹੜਾ ਅਕਾਲੀ ਦਲ ਦੀ ਸੁਰਜੀਤੀ ਦਾ ਰਾਹ ਦੁਬਾਰੇ ਪਧਰਾ ਹੋਵੇ ਸੋ ਉਹਨਾਂ ਦੇ ਫੈਸਲੇ ਦੇ ਨਾਲ ਕਿਤੇ ਨਾ ਕਿਤੇ ਜੇ ਉਹਨਾਂ ਨੇ ਇਹ ਸੱਚੇ ਮਨੋਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਸੋਚ ਦੇ ਨਾਲ ਸੱਚੇ ਮਨੋਂ ਜੇ ਇਹ ਕੀਤਾ ਫੈਸਲਾ ਤਾਂ ਇਹਦਾ ਸਵਾਗਤ ਕਰਨਾ ਬਣਦਾ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਸੀ ਉਹਦਾ ਕੀ ਮਕਸਦ ਸੀ ਦੇਖੋ ਅਕਾਲੀ ਦਲ ਸੁਧਾਰ ਲਹਿਰ ਅਸੀਂ ਇਸ ਕਰਕੇ ਚਲਾਈ ਸੀ ਵੀ ਜਿਵੇਂ ਹੌਲੀ ਹੌਲੀ ਲੋਕਾਂ ਦਾ ਭਰੋਸਾ ਖਤਮ ਹੋ ਰਿਹਾ ਸੀ ਅਕਾਲੀ ਦਲ 'ਚ ਅਸੀਂ ਕਿਹਾ ਸੀ ਬਈ ਕਾਲੀ ਦਲ ਦੇ ਰਿਵਾਈਵਲ ਲਈ ਤੁਸੀਂ ਸਟੈਪ ਚੱਕੋ ਪਹਿਲਾਂ ਤਾਂ ਕਿਹਾ ਸੁਮੀਤ ਸਿੰਘ ਬਾਦਲ ਤੁਸੀਂ ਅਸਤੀਫਾ ਦਿਓ ਕਿਸੇ ਹੋਰ ਵਿਅਕਤੀ ਨੂੰ ਜ਼ਿੰਮੇਵਾਰੀ ਪਾਰਟੀ ਦੀ ਦਿੱਤੀ ਜਾਵੇ ਜਿਹਦੇ ਤੇ ਲੋਕਾਂ ਦਾ ਵਿਸ਼ਵਾਸ ਹੋਵੇ ਭਰੋਸਾ ਹੋਵੇ ਤੇ ਉਹ ਦੁਬਾਰੇ ਲੋਕਾਂ ਨੂੰ ਕਾਲੀ ਦਲ ਮਗਰ ਜੋੜ ਸਕੇ ਚਾਹੇ ਕੋਈ ਧਾਰਮਿਕ ਸ਼ਖਸੀਅਤ ਹੋਵੇ ਚਾਹੇ ਕੋਈ ਸਿਆਸੀ ਹੋਵੇ ਪਰ ਉਹਦਾ ਇੱਕ ਲੋਕਾਂ ਦੇ ਵਿੱਚ ਬਧੀਆ ਅਕਸ ਤੇ ਇੱਕ ਵਿਸ਼ਵਾਸ ਹੋਵੇ ਭਰੋਸੇਯੋਗਤਾ ਹੋਵੇ ਤੇ ਦੂਸਰੀ ਵੀ ਜਿਹੜੀ ਪੁਰਾਣੇ ਸਿਧਾਂਤ ਸੀ ਜਿਨ੍ਹਾਂ ਤੇ ਸ਼੍ਰੋਮਣੀ ਅਕਾਲੀ ਦਲ ਲੈ ਕੇ ਜਿਹਨਾਂ ਨੂੰ ਚੱਲਿਆ ਹੋਇਆ ਸੀ ਉਹਦੇ ਦੁਆਰੇ ਆਈ ਏ ਜਿਦੇ ਚ ਪੰਥਕ ਮੁੱਦਿਆਂ ਨੂੰ ਅਸੀਂ ਪਹਿਲ ਦੇਈਏ ਅਤੇ ਉਹ ਪੰਥਕ ਸੋਚ ਨੂੰ ਮੂਰੇ ਰੱਖ ਕੇ ਜਿਹੜੀ ਆ ਸਿਆਸਤ ਸ਼੍ਰੋਮਣੀ ਅਕਾਲੀ ਦਲ ਕਰੇ ਸੋ ਇਹ ਦੋ ਤਿੰਨ ਮੁੱਦੇ ਸੀ ਜਿਨ੍ਹਾਂ ਕਰਕੇ ਸਮੇਂ-ਸਮੇਂ ਤੇ ਸਾਰੇ ਕਹਿੰਦੇ ਰਹੇ ਪਰ ਉਹਨੇ ਨਹੀਂ ਸੁਣੀ ਤੇ ਇਹਦੇ ਕਰਕੇ ਫਿਰ ਅਸੀਂ ਜਦ ਗੱਲ ਕੀਤੀ ਸਾਨੂੰ ਪਾਰਟੀ ਚੋਂ ਕੱਢਿਆ ਅਸੀਂ ਤਾਂ ਪਾਰਟੀ ਛੱਡੀ ਨਹੀਂ ਕਿਸੇ ਨੇ ਅਸੀਂ ਵੱਖ ਨਹੀਂ ਹੋਏ ਗੱਲ ਇਹ ਵੀ ਉਹਨਾਂ ਨੇ ਸਾਨੂੰ ਪਾਰਟੀ ਚੋਂ ਕੱਢਿਆ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਨਵੀਂ ਪੀੜੀ ਵਿੱਚੋਂ ਪੰਥਕ ਉਮੀਦਵਾਰ ਵਜੋਂ ਗੋਬਿੰਦ ਸਿੰਘ ਸੰਧੂ ਬਰਨਾਲਾ ਤੋਂ ਜਿੰਨੀ ਜੋਂ ਲੜ ਰਹੇ ਨੇ ਕੀ ਕਹਿਣਾ ਜਾਊਂਗਾ ਦੇਖੋ ਸਾਡੀ ਸ਼੍ਰੋਮਣੀ ਅਕਾਲੀ ਦਲ ਸੁਲਹਾਰ ਲਹਿਰ ਦਾ ਫੈਸਲਾ ਹੈ ਕਿ ਕਿਸੇ ਵੀ ਪਾਰਟੀ ਨੂੰ ਅਸੀਂ ਸਮਰਥਨ ਨਹੀਂ ਕਰ ਰਹੇ ਇਹਨਾਂ ਬਾਈ ਇਲੈਕਸ਼ਨਾਂ ਦੇ ਵਿੱਚ ਜੀ ਤੇ ਇਸ ਕਰਕੇ ਜਿਹੜਾ ਸਾਡਾ ਕਿਸੇ ਨੂੰ ਸਮਰਥਨ ਕਰਨ ਦਾ ਤਾਂ ਬਣਦਾ ਨਹੀਂ ਪਰ ਫਿਰ ਵੀ ਅਸੀਂ ਇਹ ਜ਼ਰੂਰ ਚਾਹੁੰਦੇ ਆ ਸਾਡੀ ਪੰਥਕ ਪਾਰਟੀ ਹੈ ਵੀ ਜੇ ਪੰਥਕ ਉਮੀਦਵਾਰ ਜਿੱਤਣ ਤਾਂ ਉਹਦੇ ਨਾਲ ਜਿਹੜਾ ਹੈ ਇੱਕ ਪੰਜਾਬ ਦੀ ਸਿਆਸਤ ਨੂੰ ਪੰਜਾਬ ਦੇ ਵਿੱਚ ਉਸ ਪੰਥਕ ਸੋਚ ਨੂੰ ਉਭਾਰਨ ਦੇ ਵਿੱਚ ਜ਼ਰੂਰ ਮਦਦ ਮਿਲੇਗੀ ਤੇ ਅੱਜ ਲੋੜ ਵੀ ਹੈ ਕਿ ਜਿਹੜੇ ਪੰਥਕ ਵਿਚਾਰਧਾਰਾ ਵਾਲੇ ਲੋਕ ਨੇ ਉਹ ਇਕੱਠੇ ਹੋਣ ਤੇ ਜਿਹੜਾ ਹੈ ਪੰਜਾਬ ਦੇ ਵਿੱਚ ਦੁਬਾਰੇ ਉਸ ਪੰਥਕ ਸਿਆਸਤ ਦੀ ਜਿਹੜੀ ਹੈ ਦੁਬਾਰੇ ਮੁਰਸਲ ਜੀਤੀ ਹੋਵੇ ਸੋ ਉਸ ਵਾਸਤੇ ਅਸੀਂ ਦਿਲੋਂ ਇਹ ਜ਼ਰੂਰ ਚਾਹੁੰਦੇ ਆਂ ਵੀ ਜਿਹੜੇ ਪੰਥਕ ਉਮੀਦਵਾਰ ਨੇ ਸਾਰੀਆਂ ਸੀਟਾਂ ਤੇ ਜਿਹੜੇ ਵੀ ਹੈਗੇ ਨੇ چاہے ਗਿਣਤੀ 'ਚ ਬਹੁਤ ਥੋੜੇ ਨੇ ਪਰ ਕੋਈ ਪੰਥਕ ਉਮੀਦਵਾਰ ਜੇ ਜਿੱਤਣ ਦੀ ਜਿੱਤ ਸਕਦਾ ਹੋਵੇ ਤਾਂ ਅਸੀਂ ਜ਼ਰੂਰ ਚਾਹਾਂਗੇ ਵੀ ਉਹ ਜਿੱਤਣ ਗੋਬਿੰਦ ਸਿੰਘ ਦੇ ਪਿਛੋਕਰ ਨੂੰ ਕਿਵੇਂ ਦੇਖੀਓ ਜਿਵੇਂ ਬਾਬਾ ਦੀਪ ਸਿੰਘ ਜੀ ਦੀ ਨਵੀਂ ਪੀੜੀ ਵਿੱਚੋਂ ਨੇ ਦੇਖੋ ਇਹ ਤਾਂ ਪਿਛੋਕਰ ਦਾ ਆ ਅਸੀਂ ਉਹਨਾਂ ਦਾ ਵੈਸੇ ਸਤਿਕਾਰ ਕਰਦੇ ਆ ਮਾਨ ਸਾਹਿਬ ਦਾ ਵੀ ਅਸੀਂ ਸਤਿਕਾਰ ਕਰਦੇ ਆ ਉਹਨਾਂ ਨੂੰ ਕੁਰਬਾਨੀਆਂ ਤੇ ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਇੰਡੀਵਿਜੂਅਲ ਤੌਰ ਤੇ ਇੱਕ ਸੋਚ ਦੇ ਵਿਚਾਰ ਆਧਾਰਨ ਦੇ ਤੌਰ ਤੇ ਚਾਹੇ ਅਸੀਂ ਉਹਨਾਂ ਦੇ ਨਾਲ ਸਹਿਮਤਾਂ ਪਰ ਕਿਤੇ ਨਾ ਕਿਤੇ ਕਿਉਂਕਿ ਇਹ ਫੈਸਲਾ ਕੋਈ ਵੀ ਕੀ ਦਾ ਸਮਰਥਨ ਕਰਨਾ ਹੈ ਕਿਹਦੇ ਸਾਥ ਦੇਣਾ ਹੈ ਉਹ ਮੇਰਾ ਆਫਦਾ ਨਹੀਂ ਹੈ ਉਹ ਸਾਡੀ ਪਾਰਟੀ ਦਾ ਫੈਸਲਾ ਹੁੰਦਾ ਹੈ ਤੇ ਉਸ ਕਰਕੇ ਪਾਰਟੀ ਨੇ ਚਾਹੇ ਇਹ ਫੈਸਲੀ ਕੀਤਾ ਵੀ ਕਿਸੇ ਦੀ ਵੀ ਜਿਹੜਾ ਹੈ ਓਪਨਲੀ ਸਮਰਥਨ ਨਹੀਂ ਕਰਨਾ ਸੋ ਇਸ ਕਰਕੇ ਅਸੀਂ ਓਪਨਲੀ ਨਹੀਂ ਕਰ ਸਕਦੇ ਕਿਸੇ ਦਾ ਹਾਂ ਜੇ ਪੰਥਕ ਉਮੀਦਵਾਰ ਤਗੜੇ ਹੁੰਦੇ ਨੇ ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੋਊ ਲਰ ਤੁਸੀਂ ਅਕਾਲੀ ਸੁਧਾਰ ਲਹਿਰ ਦੀ ਗੱਲ ਕਰਦੇ ਹੋ ਪਿਛਲੇ 40 ਸਾਲਾਂ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਅਕਾਲੀ ਸੁਧਾਰ ਲਹਿਰ ਦੀ ਗੱਲ ਕਰ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਤੇ ਕੱਢਗਲ ਦੀ ਭਲਾਈ ਦੀ ਇੱਕ ਪਲੇਟਫਾਰਮ ਬਿਲਕੁਲ ਮੈਂ ਤਾਂ ਇਹ ਕਹਿਣਾ ਪੰਥ ਦੀਆਂ ਸਾਰੀਆਂ ਤਾਕਤਾਂ ਨੂੰ ਇਕੱਠੇ ਹੋਣਾ ਚਾਹੀਦਾ ਤਾਂ ਹੀ ਅੱਜ ਜਿਹੜੇ ਹਾਲਾਤ ਬਣ ਗਏ ਨੇ ਜੇ ਚੋ ਉੱਭਰਨਾ ਹੈ ਦੇਖੋ ਸਿਆਸੀ મત ਭੇਦ ਵਿਚਾਰਧਾਰਾ ਦੇ ਨਹੀਂ ਹੁੰਦਾ ਵੀ ਸਾਰੀ 100% ਦੀ ਇੱਕ ਜੁਟ ਇੱਕ ਜੁੜਤਾ ਹੋ ਸਕਦੀ ਹੈ ਵੀ ਇੱਕ ਵਿਚਾਰਧਾਰਾ ਬਣ ਸਕਦੀ ਹੈ ਕੋਈ ਨਰਮ ਵੀ ਹੋ ਸਕਦਾ ਕਿਸੇ ਦੀ ਸੋਚ ਕਿਸੇ ਦੀ ਥੋੜੀ ਜੀ ਗਰਮ ਖਿਆਲੀ ਵੀ ਹੋ ਸਕਦਾ ਕਿਸੇ ਦਾ ਜਿਹੜਾ ਹੈ ਕੁਛ ਨਾ ਕੁਛ ਕੋਈ ਖਾਲਿਸਤਾਨ ਦੀ ਗੱਲ ਕਰਦਾ ਕੋਈ ਜਿਹੜਾ ਹੈ ਦੇਸ਼ ਦੀ ਹਿੰਦੁਸਤਾਨ ਦੀ ਗੱਲ ਕਰਦਾ ਕੋਈ ਸੰਵਿਧਾਨ ਦੀ ਗੱਲ ਕਰਦਾ ਇਹ ਇਹ ਚ ਪਰ ਗੱਲ ਹੈ ਵੀ ਇੱਕ ਚੀਜ਼ ਜਿਹੜੀ ਹੈ ਇੱਕ ਪੰਤਕ ਸੋਚ ਜ਼ਰੂਰ ਸਾਨੂੰ ਜੋੜਦੀ ਹੈ ਉਹ ਸਾਡੀ ਚ ਕੋਮਨ ਚੀਜ਼ ਤਾਂ ਹੈ ਹੀ ਸੋ ਕਿਤੇ ਨਾ ਕਿਤੇ ਜਿਹੜੀ ਜਾਦੇ ਲੋਕ ਚਾਹੁੰਦੇ ਨੇ ਜੇ ਉਹਦੇ ਤੇ ਸਹਿਮਤੀ ਬਣ ਸਕੇ ਤਾ ਇਕੱਠੇ ਹੋ ਕੇ ਇਕਜੁੱਟ ਹੋਣਾ ਚਾਹੀਦਾ ਮੈਂ ਤਾਂ ਇਹ ਗੱਲ ਮੰਨਦਾ ਪੰਜਾਬ ਸਰਕਾਰ ਦੇ ਮੌਜੂਦਾ ਹਾਲਾਤਾਂ ਨੂੰ ਤੁਸੀਂ ਦੇਖੋ ਕੋ ਪੰਜਾਬ ਸਰਕਾਰ ਜਿਹੜੀ ਮੌਜੂਦਾ ਹੈਗੀ ਹੈ ਇਹਨੇ ਪੰਜਾਬ ਦਾ ਬੇੜਾ ਗਰਕ ਕਰਤਾ ਤੁਸੀਂ ਇੱਕ ਵੀ ਪ੍ਰਾਪਤੀ ਉਹ ਨਹੀਂ ਦੱਸ ਸਕਦੇ ਵੀ ਅਸੀਂ ਆਹ ਕੀਤੀ ਹੈ ਪੰਜਾਬ ਦੇ ਵਿੱਚ ਨਸ਼ੇ ਸਿਖਰਾਂ ਤੇ ਪਹੁੰਚੇ ਹੋਏ ਹੈ ਜੁਰਮ ਕ੍ਰਾਈਮ ਸਿਖਰਾਂ ਤੇ ਪਹੁੰਚਿਆ ਹੋਇਆ ਹੈ ਕਿਸਾਨ ਮੰਡੀਆਂ ਚ ਰੁੱਟ ਰਿਹਾ ਹੈ ਨਾ ਹੀ ਕੋਈ ਐਸਾ ਵਰਗ ਨਹੀਂ ਜਿਹੜਾ ਨਹੀਂ ਖੁਸ਼ ਹੋਵੇ ਵਪਾਰੀ ਦੁਖੀ ਹੈ ਜਿਹੜੇ ਮਜ਼ਮ ਨੇ ਉਹ ਦੁਖੀ ਨੇ ਫਿਰ ਜਿਹੜਾ ਹੈ ਬੇਰੁਜ਼ਗਾਰ ਨੌਜਵਾਨ ਨੇ ਉਹ ਧਰਨਿਆਂ ਤੇ ਸੜਕਾਂ ਤੇ ਬੈਠੇ ਨੇ ਤੇ ਅੱਜ ਵੀ ਜੇ ਮੈਂ ਇਹ ਮੰਨਦਾ ਜੇ ਅੱਜ ਵੀ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਦੇ ਨੇ ਤਾਂ ਇਹ ਇੱਕ ਦੁਰਭਾਗ ਹੀ ਕਹਿ ਸਕਦਾ ਹਾਂ ਪੰਜਾਬ ਦਾ ਵੀ ਐਸੀ ਮਾੜੀ ਪਾਰਟੀ ਨੂੰ ਵੀ ਲੋਕ ਵੋਟ ਜੇ ਪਾਉਂਦੇ ਨੇ ਤਾਂ ਫਿਰ ਪੰਜਾਬ ਦਾ ਕੋਈ ਬਚਾਉਣ ਵਾਲਾ ਨਹੀਂ ਹੈ ਤਿੰਨ ਸਾਲਾਂ ਤੋਂ ਕਿਵੇਂ ਦੇਖਦੇ ਹੋ ਤੁਸੀਂ ਖਜ਼ਾਨਾ ਮੰਤਰੀ ਦੇ ਹੋ ਹਰ ਇੱਕ ਸਟੇਜ ਤੇ ਕਹਿੰਦੇ ਨੇ ਪ੍ਰਮਾਣ ਆਮਾਨ ਵੀ ਸਾਡੇ ਕੋਲ ਖਜ਼ਾਨਾ ਪੂਲ ਭਰੇ ਹੋਇਆ ਦੂਜੇ ਪਾਸੇ ਕਰਜ਼ਾ ਚੱਕਿਆ ਜਾਂਦਾ ਨੇ ਕਿਵੇਂ ਦੇ ਇਹੋ ਕਰਜ਼ਾ ਜਿੰਨਾ ਇਹਨਾਂ ਨੇ ਚੱਕਿਆ ਸਾਰੇ ਹੱਦ ਮੰਨੇ ਟੱਪ ਗਏ ਤੁਸੀਂ ਸਾਹਬ ਲਾਓ ਕਿ 3 ਸਾਲਾਂ ਦੇ ਵਿੱਚ 2 ਲੱਖ ਕਰੋੜ ਦੇ ਕਰੀਬ ਕਰਜ਼ਾ ਜਿਹੜਾ ਇਹ ਚੱਕਣ ਲਿਆ ਇਹਨਾਂ ਨੇ 3 ਸਾਲਾਂ ਦੇ ਵਿੱਚ ਤੇ ਜੇ ਇਸੇ ਤਰ੍ਹਾਂ ਚਲਦਾ ਰਿਹਾ ਤਾਂ ਪੰਜਾਬ ਦਾ ਆਪ ਦਾ ਜਿਹੜਾ ਕਰਜ਼ਾ ਮੋੜਨ ਦੀ ਸਮਰੱਥਾ ਚ ਨਹੀਂ ਰਹਿਣਾ ਜਿਹੜੀ ਕਰਜ਼ੇ ਨੇ ਵਧਣ ਦੀ ਦਰ ਅੱਜ ਦੇਸ਼ ਵਿੱਚ ਸਭ ਤੋਂ ਵੱਧ ਪੰਜਾਬ ਦੀ ਹਾਈਸਟ ਹੈ ਇਸ ਦਰ ਦੇ ਨਾਲ ਕਿਤੇ ਸੂਬੇ ਵਿੱਚ ਕਰਜ਼ਾ ਨਹੀਂ ਵਧ ਰਿਹਾ ਹੁਣ ਪੰਜਾਬ ਦੀ ਜਿਹੜੀ ਕਰਜ਼ਾ ਮੋੜਨ ਦੀ ਹੁੰਦੀ ਹੈ ਨਾ ਜਿਹੜੀ ਇੱਕ ਹੱਦ ਹੁੰਦੀ ਹੈ ਜੀਚ ਤੁਸੀਂ ਜਿਹੜਾ ਇੱਕ ਲਿਮਟ 'ਚ ਹੀ ਤੁਸੀਂ ਕਰਜ਼ੇ ਦੇ ਨਾਲ ਕਿਉਂਕਿ ਵਿਆਜ ਵੀ ਬੜਾ ਵੱਡਾ ਹੁੰਦਾ ਹੈਗਾ ਉਹ ਹਰ ਸਾਲ ਮੋੜਨਾ ਹੁੰਦਾ ਹੈ ਜੋ ਉਹ ਉਹ ਵੀ ਹੁਣ ਜਿਹੜੇ ਕੈਸੇ ਹੱਦ ਤੱਕ ਪਹੁੰਚ ਗਈ ਹੈ ਵੀ ਪੰਜਾਬ ਜਿਹੜਾ ਉਹ ਸਮਰਥਾ ਤੋਂ ਵੀ ਬਾਹਰ ਹੁੰਦਾ ਜਾ ਰਿਹਾ ਤੇ ਇਹ ਨਾ ਹੋ ਜੇ ਵੀ ਆਉਣ ਵਾਲੇ ਕੁਝ ਸਮੇਂ ਵਿੱਚ ਪੰਜਾਬ ਦੇ ਵਿੱਚ ਐਮਰਜੈਂਸੀ ਲਾਉਣ ਲਾਣੀ ਪੈ ਜੇ ਅ ਐਮਰਜੈਂਸੀ ਕੋਈ ਸਿਆਸੀ ਐਮਰਜੈਂਸੀ ਨਹੀਂ ਪਰ ਕੀ ਫਾਈਨੈਂਸ਼ੀਅਲ ਐਮਰਜੈਂਸੀ ਇਹ ਇਹ ਹਾਲਾਤ ਹੋ ਸਕਦੇ ਪੰਜਾਬ ਦੇ ਅਕਾਲੀ ਦਲ ਦੀਆਂ ਰਵੈਤਾਂ ਦੀ ਮੁਰਦ ਸਰਜੀਤੀ ਲਈ ਤੁਹਾਡੇ ਕੋਲ ਕੀ ਪ੍ਰੋਗਰਾਮ ਦੇਖੋ ਅਕਾਲੀ ਦਲ ਦੀਆਂ ਮੁਰਦ ਰਵੈਤਾਂ ਦੀ ਮੁਰਦ ਸਰਜੀਤੀ ਲਈ ਕਹਿੰਦਾ ਸੀ ਕਹਿੰਦੇ ਆ ਵੀ ਸ਼ਰੂਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਸਾਡੀ ਸਰਮੌਰ ਸੰਸਥਾ ਇਹ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ ਜੀ ਇਹ ਆਪਦੇ ਜਿਹੜੀ ਸੰਸਥਾ ਦੇ ਚੁਣੇ ਹੋਏ ਮੈਂਬਰ ਨੇ ਪ੍ਰਧਾਨ ਨੇ ਉਹ ਆਪਦੀ ਚੋਣ ਕਰਡ ਆਪਦਾ ਪ੍ਰਧਾਨ ਚੁਣਨ ਅਤੇ ਉਹ ਪ੍ਰਧਾਨ ਨੂੰ ਜ਼ਿੰਮੇਵਾਰ ਬਣਾ ਕੇ ਇੱਕ ਚੰਗਾ ਪ੍ਰਬੰਧ ਦੇਣ ਹੁਣ ਜਿਸ ਤਰੀਕੇ ਨਾਲ ਸ਼ਰੂਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕੀਤਾ ਹੋਇਆ ਹੈ ਮਨਮਰਜ਼ੀ ਦੇ ਫੈਸਲੇ ਹੋ ਰਹੇ ਨੇ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦੀ ਉਲੰਘਣਾ ਹੋ ਰਹੀ ਹੈ ਉਹਨਾਂ ਨੇ ਫੈਸਲਾ ਕੀਤਾ ਹੋਇਆ ਦਿੱਤਾ ਹੈ ਅਕਾਲ ਤਖਤ ਸਾਹਿਬ ਦਾ ਕਿ ਆਪਦਾ ਚੈਨਲ ਚਲਾਇਆ ਜਾਵੇ ਅੱਜ ਤੱਕ ਆਪਦਾ ਚੈਨਲ ਨਹੀਂ ਚਲਾਇਆ ਉਹ YouTube ਦਾ ਚੈਨਲ ਚਲਾ ਕੇ ਉਹਦੇ ਤੇ ਕਹੀਆਂ ਨੇ ਸੀ ਚੈਨਲ ਚਲਾਦਾ ਕੋਈ ਚੈਨਲ YouTube ਤਾਂ ਕੁਝ ਵੀ ਨਹੀਂ ਆਖਰ ਤਾਂ ਸੈਟਲਾਈਟ ਚੈਨਲ ਚਲਾਉਣ ਦੀ ਗੱਲ ਕੀਤੀ ਸੀ ਉਹਨਾਂ ਦੀ ਭਾਵਨਾ ਅਕਾਲ ਤਖਤ ਸਾਹਿਬ ਦੀ ਇਹ ਸੀ ਅੱਜ ਤੱਕ ਨਹੀਂ ਚਲਾਇਆ 328 ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੱਥੇ ਨੇ ਉਹਨਾਂ ਦਾ ਅਜੇ ਤੱਕ ਨਹੀਂ ਪਤਾ ਸੋ ਇਹ ਜਿਹੜੀ ਸਾਡੀ ਸੰਸਥਾ ਸਭ ਤੋਂ ਪਹਿਲਾਂ ਤਾਂ ਤੁਸੀਂ ਐਸਜੀਪੀਸੀ ਨੂੰ ਬਚਾਉਣਾ ਤੇ ਫਿਰ ਅਕਾਲ ਤਖਤ ਸਾਹਿਬ ਦੀ ਮਾਣ ਤੇ ਮਰਿਆਦਾ ਨੂੰ ਉੱਚਾ ਚੱਕਣਾ ਹੁਣ ਹਰ ਕੋਈ ਖੜਾ ਹੋ ਕੇ ਸਿੰਘ ਸਭਾਨੰਦ ਦੇ ਸਵਾਲ ਕਰਨ ਲੱਗ ਪੈਂਦੇ ਨੇ ਲੋਕ ਉਹਨਾਂ ਲੋਕਾਂ ਨੂੰ ਜੇ ਅਸੀਂ ਮੂੰਹ ਤੋੜ ਜਵਾਬ ਦੇਣਾ ਤਾਂ ਹਰ ਸਿੱਖ ਨੂੰ ਜਿਹੜਾ ਹੈ ਅਕਾਲ ਤਖਤ ਸਾਹਿਬ ਦੇ ਜਿਹੜੇ ਫੈਸਲੇ ਤੇ ਖੜਨਾ ਚਾਹੀਦਾ ਅਤੇ ਬਿਨਾ ਸਵਾਰਥ ਜਿਹੜਾ ਕੌਮ ਦੀ ਸੇਵਾ ਲਈ ਸਾਨੂੰ ਅੱਗੇ ਹੋਣਾ ਚਾਹੀਦਾ ਜੇ ਅਸੀਂ ਔਦਾਂ ਮਗਰ ਭਜਾਂਗੇ ਫਿਰ ਅਸੀਂ ਕੁਝ ਨਹੀਂ ਸਵਾਰ ਸਕਦੇ ਅਸੀਂ ਆਪ ਇਸ ਗੱਲ ਦੇ ਹੋਏ ਆਂ ਕਿ ਅਸਾਂ ਨੂੰ ਕੋਈ ਔਦਾਂ ਨਹੀਂ ਚਾਹੀਦਾ ਕੋਈ ਅਸੀਂ ਕਿਸੇ ਪ੍ਰਧਾਨਗੀ ਦੀ ਦੌੜ ਚ ਨਹੀਂ ਅਸੀਂ ਤਾਂ ਚਾਹੁੰਦੇ ਆਂ ਵੀ ਪੰਥਕ ਤਾਕਤਾਂ ਇਕੱਠੀਆਂ ਹੋਣ ਤੇ ਪੰਜਾਬ ਦੇ ਵਿੱਚ ਦੁਬਾਰੇ ਪੰਥਕ ਸਿਆਸਤ ਹਾਵੀ ਹੋਵੇ ਉਹ ਉਹਦੇ ਵਾਸਤੇ ਅਸੀਂ ਤਾਂ ਸਾਰੇ ਨੂੰ ਨਾਲ ਲੈ ਕੇ ਵੀ ਚੱਲਣ ਨੂੰ ਤਿਆਰ ਆਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਨਵੀਂ ਪੀੜੀ ਵਿੱਚੋਂ ਪੰਥਕ ਉਮੀਦਵਾਰ ਵਜੋਂ ਗੋਬਿੰਦ ਸਿੰਘ ਸੰਧੂ ਬਰਨਾਲਾ ਤੋਂ ਜਿੰਨੀ ਜੌਨ ਲੜ ਰਹੇ ਨੇ ਕੀ ਕਹਿਣਾ ਜਾਊਂਗਾ ਦੇਖੋ ਸਾਡੀ ਸ਼੍ਰੋਮਣੀ ਅਕਾਲੀ ਦਲ ਸੁਲਹਾਰ ਲਹਿਰ ਦਾ ਫੈਸਲਾ ਹੈ ਕਿ ਕਿਸੇ ਵੀ ਪਾਰਟੀ ਨੂੰ ਅਸੀਂ ਸਮਰਥਨ ਨਹੀਂ ਕਰ ਰਹੇ ਇਹਨਾਂ ਬਾਈਲੈਕਸ਼ਨਾਂ ਦੇ ਵਿੱਚ ਜੀ ਤੇ ਇਸ ਕਰਕੇ ਜਿਹੜਾ ਸਾਡਾ ਕਿਸੇ ਨੂੰ ਸਮਰਥਨ ਕਰਨ ਦਾ ਤਾਂ ਬਣਦਾ ਨਹੀਂ ਪਰ ਫਿਰ ਵੀ ਅਸੀਂ ਇਹ ਜ਼ਰੂਰ ਚਾਹੁੰਦੇ ਆ ਸਾਡੀ ਪੰਥਕ ਪਾਰਟੀ ਹੈ ਵੀ ਜੇ ਪੰਥਕ ਉਮੀਦਵਾਰ ਜਿੱਤਣ ਤਾਂ ਉਹਦੇ ਨਾਲ ਜਿਹੜਾ ਹੈ ਇੱਕ ਪੰਜਾਬ ਦੀ ਸਿਆਸਤ ਨੂੰ ਪੰਜਾਬ ਦੇ ਵਿੱਚ ਉਸ ਪੰਥਕ ਸੋਚ ਨੂੰ ਉਭਾਰਨ ਦੇ ਵਿੱਚ ਜਰੂਰ ਮਦਦ ਮਿਲੇਗੀ ਤੇ ਅੱਜ ਲੋੜ ਵੀ ਹੈ ਕਿ ਜਿਹੜੇ ਪੰਥਕ ਵਿਚਾਰਧਾਰਾ ਵਾਲੇ ਲੋਕ ਨੇ ਉਹ ਇਕੱਠੇ ਹੋਣ ਤੇ ਜਿਹੜਾ ਹੈ ਪੰਜਾਬ ਦੇ ਵਿੱਚ ਦੁਬਾਰੇ ਉਸ ਪੰਥਕ ਸਿਆਸਤ ਦੀ ਜਿਹੜੀ ਹੈ ਦੁਬਾਰੇ ਮੁਰਸਤ ਜੀਤੀ ਹੋਵੇ ਸੋ ਉਸ ਵਾਸਤੇ ਅਸੀਂ ਦਿਲੋਂ ਇਹ ਜਰੂਰ ਚਾਹੁੰਦੇ ਆਂ ਵੀ ਜਿਹੜੇ ਪੰਥਕ ਉਮੀਦਵਾਰ ਨੇ ਸਾਰੀਆਂ ਸੀਟਾਂ ਤੇ ਜਿਹੜੇ ਵੀ ਹੈਗੇ ਨੇ ਇਹ ਗਿਣਤੀ ਜ ਬਹੁਤ ਥੋੜੇ ਨੇ ਪਰ ਕੋਈ ਪੰਥਕ ਉਮੀਦਵਾਰ ਜੇ ਜਿੱਤਣ ਦੀ ਜਿੱਤ ਸਕਦਾ ਹੋਵੇ ਤਾਂ ਅਸੀਂ ਜ਼ਰੂਰ ਚਾਹਾਂਗੇ ਵੀ ਉਹ ਜਿੱਤਣ ਗੋਬਿੰਦ ਸਿੰਘ ਦੇ ਪਿਛੋਕਰ ਨੂੰ ਕਿਵੇਂ ਦੇਖਿਓ ਜਿਵੇਂ ਬਾਬਾ ਦੀਪ ਸਿੰਘ ਜੀ ਦੀ ਨਵੀਂ ਪੀੜੀ ਵਿੱਚੋਂ ਨੇ ਦੇਖੋ ਇਹ ਤਾਂ ਪਿਛੋਕਰ ਦਾ ਆ ਅਸੀਂ ਉਹਨਾਂ ਦਾ ਵੈਸੇ ਸਤਿਕਾਰ ਕਰਦੇ ਆ ਮਾਨ ਸਾਹਿਬ ਦਾ ਵੀ ਅਸੀਂ ਸਤਿਕਾਰ ਕਰਦੇ ਆ ਉਹਨਾਂ ਨੂੰ ਕੁਰਬਾਨੀਆਂ ਤੇ ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਇੰਡੀਵਿਜੂਅਲ ਤੌਰ ਤੇ ਇੱਕ ਸੋਚ ਦੇ ਵਿਚਾਰ ਆਧਾਰਨ ਦੇ ਤੌਰ ਤੇ ਚਾਹੀਏ ਸੀ ਉਹਨਾਂ ਦੇ ਨਾਲ ਸਹਿਮਤਾਂ ਪਰ ਕਿਤੇ ਨਾ ਕਿਤੇ ਕਿਉਂਕਿ ਇਹ ਫੈਸਲਾ ਕੋਈ ਵੀ ਕੀ ਦਾ ਸਮਰਥਨ ਕਰਨਾ ਹੈ ਕਿਹਦੇ ਸਾਥ ਦੇਣਾ ਉਹ ਮੇਰਾ ਆਪਦਾ ਨਹੀਂ ਹੈ ਉਹ ਸਾਡੀ ਪਾਰਟੀ ਦਾ ਫੈਸਲਾ ਹੁੰਦਾ ਹੈ ਤੇ ਉਸ ਕਰਕੇ ਪਾਰਟੀ ਨੇ ਚਾਹੇ ਇਹ ਫੈਸਲੇ ਕੀਤਾ ਵੀ ਕਿਸੇ ਦੀ ਵੀ ਜਿਹੜਾ ਹੈ ਓਪਨਲੀ ਸਮਰਥਨ ਨਹੀਂ ਕਰਨਾ ਸੋ ਇਸ ਕਰਕੇ ਅਸੀਂ ਓਪਨਲੀ ਨਹੀਂ ਕਰ ਸਕਦੇ ਕਿਸੇ ਦਾ ਹਾਂ ਜੇ ਪੰਥਕ ਉਮੀਦਵਾਰ ਤਗੜੇ ਹੁੰਦੇ ਨੇ ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੋਊਗੀ ਪਰ ਤੁਸੀਂ ਅਕਾਲੀ ਸੁਧਾਰ ਲਹਿਰ ਦੀ ਗੱਲ ਕਰਦੋ ਪਿਛਲੇ 40 ਸਾਲਾਂ ਤੋਂ ਸਰਦਾਰ ਸਿਮਰਂਦੀ ਸਿੰਘ ਮਾਨ ਵੀ ਅਕਾਲੀ ਸੁਧਾਰ ਲਹਿਰ ਦੀ ਗੱਲ ਕਰ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਤੇ ਅਕਾਲੀਗਲ ਦੀ ਭਲਾਈ ਦੀ ਇੱਕ ਪਲੇਟਫਾਰਮ ਬਿਲਕੁਲ ਮੈਂ ਤਾਂ ਇਹ ਕਹਿਣਾ ਪੰਥ ਦੀਆਂ ਸਾਰੀਆਂ ਤਾਕਤਾਂ ਨੂੰ ਇਕੱਠੇ ਹੋਣਾ ਚਾਹੀਦਾ ਤਾਂ ਹੀ ਅੱਜ ਜਿਹੜੇ ਹਾਲਾਤ ਬਣ ਗਏ ਨੇ ਜੇ ਇਹ ਚੋਂ ਉੱਭਰਨਾ ਹੈ ਦੇਖੋ ਸਿਆਸੀ મતਭੇਦ ਵਿਚਾਰਧਾਰਾ ਦੇ ਨਹੀਂ ਹੁੰਦਾ ਵੀ ਸਾਰੀ 100% ਦੀ ਇੱਕ ਜੁਟ ਇੱਕ ਜੁੜਤਾ ਹੋ ਸਕਦੀ ਹੈ ਵੀ ਇੱਕ ਵਿਚਾਰਧਾਰਾ ਬਣ ਸਕਦੀ ਹੈ ਕੋਈ ਨਰਮ ਵੀ ਹੋ ਸਕਦਾ ਕਿਸੇ ਦੀ ਸੋਚ ਕਿਸੇ ਦੀ ਥੋੜੀ ਜੀ ਗਰਮ ਖਿਆਲੀ ਵੀ ਹੋ ਸਕਦਾ ਕਿਸੇ ਦਾ ਜਿਹੜਾ ਹੈ ਕੁਛ ਨਾ ਕੁਛ ਕੋਈ ਖਾਲਿਸਤਾਨ ਦੀ ਗੱਲ ਕਰਦਾ ਕੋਈ ਜਿਹੜਾ ਹੈ ਦੇਸ਼ ਦੀ ਹਿੰਦੁਸਤਾਨ ਦੀ ਗੱਲ ਕਰਦਾ ਕੋਈ ਸੰਵਿਧਾਨ ਦੀ ਗੱਲ ਕਰਦਾ ਇਹ ਇਹ ਚ ਪਰ ਗੱਲ ਹੈ ਵੀ ਇੱਕ ਚੀਜ਼ ਜਿਹੜੀ ਹੈ ਇੱਕ ਪੰਥਕ ਸੋਚ ਜ਼ਰੂਰ ਸਾਨੂੰ ਜੋੜਦੀ ਹੈ ਉਹ ਸਾਡੀ ਚ ਕੋਮਨ ਚੀਜ਼ ਤਾਂ ਹੈ ਹੀ ਹੈ ਸੋ ਕਿਤੇ ਨਾ ਕਿਤੇ ਜਿਹੜੀ ਜਾਦੇ ਲੋਕ ਚਾਹੁੰਦੇ ਨੇ ਜੇ ਉਹਦੇ ਤੇ ਸਹਿਮਤੀ ਬਣ ਸਕੇ ਤਾ ਇਕੱਠੇ ਹੋ ਕੇ ਇਕਜੁੱਟ ਹੋਣਾ ਚਾਹੀਦਾ ਮੈਂ ਤਾਂ ਇਹ ਗੱਲ ਮੰਨਦਾ